ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ? ਹਾਂਜੀ, ਆ ਚੱਲ ਰਿਹਾ ਜੀ ਪੌਪ ਅਪ, ਛੋਟੇ ਪੌਪ ਅਪ ਆ ਜਿਹੜੇ ਜੀ, ਅਠਾਰਾਂ ਫੁੱਟ ਜਿਹੜੀ ਇਹਨਾਂ ਦੀ ਥਰੋ ਹੁੰਦਾ। ਇਹ ਛੇ ਚੱਲ ਰਿਹਾ ਜੀ ਇਕੱਠੇ ਇਸ ਟਾਈਮ। ਆ ਦੇਖੋ, ਭਾਗ ਸਰ ਰਾਜਵਿੰਦਰ ਸਿੰਘ ਬਰਾੜ ਉਹਨਾਂ ਦੇ ਜੀ। ਇਹਦੇ ਵਿੱਚ ਜਿਹੜਾ ਲੱਗਣਾ ਇਹ ਘਾਹ, ਇਹ ਸਾਈਡ ਤੇ ਗੋਲਫ ਕੋਰਸ ਘਾਹ ਲੱਗਣਾ। ਛੇ ਪੌਪ ਅਪ, ਮੈਂ ਇਧਰੋਂ ਵੀ ਦਿਖਾਉਣਾ। ਇਹ ਪੂਰੇ ਨਜ਼ਾਰੇ ਨਾਲ ਚੱਲ ਰਹੇ ਆ। ਸੱਤਰ ਕੁ ਫੁੱਟ ਲੰਬਾਈ ਹੈ ਇਹਦੀ ਜੀ, ਤੇ ਉਹ ਉੱਥੇ ਜਾ ਕੇ ਨੌਂ ਦਸ ਕੁ ਫੁੱਟ ਚੌੜਾਈ ਰਹਿ ਜਾਂਦੀ। ਇੱਧਰਲੀ ਸਾਈਡ ਤੋਂ ਹੈਗੀ ਆ ਵੀਹ ਵੀਹ ਬਾਈ ਫੁੱਟ ਚੌੜਾਈ ਹੈਗੀ ਆ। ਦੇਖੋ ਇੱਧਰ ਪੂਰਾ ਜਿਹੜਾ ਕਵਰ ਕਰ ਰਿਹਾ, ਪੂਰਾ ਏਰੀਆ ਜਿਹੜਾ ਪੂਰਾ ਕਵਰ ਹੋ ਰਿਹਾ ਏਰੀਆ। ਛੱਡ ਦੇ। ਹਾਂਜੀ, ਆ ਚੱਲ ਪਏ ਜੀ ਤਿੰਨ ਪੌਪ ਅਪ। ਇਹ ਅ, ਜ਼ਮੀਨ ਤੋਂ ਜੀ ਛੇ ਫੁੱਟ ਉੱਚੇ ਚੱਕ ਕੇ ਲਾਏ ਹੋਏ ਆ। ਇੱਥੇ ਜਿਹੜੇ ਹੈਗੇ ਆ ਇਹਦੇ ਸਾਰੇ ਫ਼ਲ਼ਾ ਵਾਲੇ ਬੂਟੇ ਲੱਗਣੇ ਆ। ਫ਼ਲ਼ਾ ਵਾਲੇ ਜਿਹੜੇ ਬੂਟੇ ਆ, ਉਹਨਾਂ ਨੂੰ ਪੂਰਾ ਧੋ ਦਿਆ ਕਰਨਗੇ ਇਹ। ਜਿਵੇਂ ਕੋਈ ਗਰਮੀ 'ਚ ਤੇਲਾ ਸੁੰਡੀ ਪੈਂਦੀ ਆ, ਫਿਰ ਬੂਟੇ ਸਾਰੇ ਆ ਜਿਹੜੇ ਆਰਗੈਨਿਕ ਰਹਿ ਜਾਂਦੇ ਜੀ, ਤੇ ਸਰਦੀ 'ਚ ਜਿਹੜਾ ਹੈਗਾ ਕੋਰਾ ਪੈਂਦਾ, ਜਿਵੇਂ ਕੋਰੇ ਨੂੰ ਧੋ ਦਿੰਦੇ ਆ। ਇਹ ਬਹੁਤ ਵਧੀਆ ਸਿਸਟਮ ਆ ਜੀ। ਆਹ ਦੇਖੋ, ਜਿਵੇਂ ਬਾਰਿਸ਼ ਪਈ ਜਾਂਦੀ ਆ ਪੂਰੇ ਨਜ਼ਾਰੇ ਨਾਲ। ਤੇ ਦੂਜੇ ਪਾਸੇ ਤੁਹਾਨੂੰ ਲੈ ਕੇ ਚੱਲਦੇ ਇੱਧਰਲੀ ਸਾਈਡ ਤੇ। ਹਾਂਜੀ, ਇੱਧਰ ਲੱਗਿਆ ਜੀ ਦੋ ਪੌਪ ਅਪ, ਦੋ ਫੁਹਾਰੇ ਲੱਗੇ ਆ। ਇਹ ਜ਼ਮੀਨ ਤੋਂ ਤਿੰਨ ਚਾਰ ਫੁੱਟ ਉੱਚੇ ਚੱਕ ਕੇ ਲਾਏ ਆ, ਕਿਉਂਕਿ ਇੱਧਰ ਜਿਹੜੀਆਂ ਹੈਗੀਆਂ ਸਬਜ਼ੀਆਂ ਲੱਗਣੀਆਂ। ਆਹ ਦੇਖੋ ਇੱਧਰ, ਦੇਖੋ ਕਿੰਨਾ ਘੈਂਟ ਵਿਊ ਆ। ਤੇ ਇਹ ਦੋ ਫੁਹਾਰੇ ਆ ਜੀ, ਪੂਰਾ ਏਰੀਆ ਕਵਰ ਕਰ ਰਿਹਾ। ਇੱਥੇ ਜਿਹੜਾ ਹੈਗਾ ਕਿਚਨ ਗਾਰਡਨ ਆ, ਸਬਜ਼ੀਆਂ ਵਾਸਤੇ ਏਰੀਆ ਰੱਖਿਆ ਸਾਰਾ। ਤੇ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਉਹ ਹੈਗਾ ਜੀ ਗਰਾਸ ਲੱਗਣਾ ਉਧਰ। ਉਹ ਜਿਹੜਾ ਹੈਗਾ ਅ, ਜਿਹੜਾ ਰੋਡ ਆ ਬਣਿਆ ਪਾਥਵੇ, ਉਹਦੇ ਬਰਾਬਰ ਹੀ ਲੱਗਣਾ। ਤੇ ਉਧਰਲੇ ਪਾਸੇ ਹੈਗਾ ਫਰੂਟ ਫਾਰਮਿੰਗ, ਉਧਰ ਸਾਰਾ ਜਿਹੜਾ ਹੈਗਾ ਫ਼ਲ਼ਾ ਵਾਲੇ ਬੂਟੇ ਆ ਗਏ। ਆਹ ਬਾਈ ਜੀ ਨੇ ਲਾਇਆ ਡੇਟ ਪਾਮ। ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲੀ ਵੀਡੀਓ 'ਚ ਆਪਾਂ ਜਲਦੀ ਮਿਲਦੇ ਹਾਂ। So thank you.